ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਦੋ ਪਸ਼ੂ ਆ ਤੇ ਬਾਈਆਂ ਨਾਲ ਕਰਦੇ ਆ ਗੱਲਬਾਤ। ਬਹੁਤ ਵਧੀਆ ਕੁਆਲਿਟੀ ਵਾਲੇ ਆ, ਇੱਕ ਗੱਬਣ ਝੋਟੀ ਆ, ਇੱਕ ਜਰਸੀ ਵੈੜ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਬੜਾ ਵਧੀਆ ਭਾਈ।
ਕਾਇਮ ਜੀ?
ਬਹੁਤ ਵਧੀਆ ਭਾਈ।
ਵਧੀਆ ਜੀ।
ਹਾਂਜੀ।
ਠੀਕ, ਕਿੱਥੇ ਗਏ ਬਾਈ ਅੱਜ?
ਵੀਰ ਜੀ, ਉਹ ਵੀਰ ਹੋਣੀ ਗਏ ਕਿਤੇ ਅੱਜ।
ਠੀਕ ਹੈ, ਠੀਕ ਜੀ।
ਉਹਨਾਂ ਰਿਸ਼ਤੇਦਾਰ ਉਹਨਾਂ ਸੀ ਬਾਹਰੋਂ।
ਹਾਂਜੀ ਹਾਂਜੀ।
ਤੇ ਉਹਨਾਂ ਲੈਣ ਗਏ ਬਾਹਰ ਗਏ ਜੇ।
ਠੀਕ, ਉਹਨਾਂ ਲੈਣ ਗਏ। ਠੀਕ ਹੈ ਵੀਰ ਜੀ।
ਇਹ ਡੰਗਰ ਹੈਗੇ ਸੀ ਦੋ, ਕਹਿੰਦੇ ਵੀਡੀਓ ਪਾ ਲਿਓ।
ਹਾਂਜੀ ਹਾਂਜੀ। ਠੀਕ ਹੈ ਜੀ। ਚਲੋ ਫਿਰ ਕਰੀਏ ਗੱਲ ਬਾਈ ਜੀ।
ਹਾਂਜੀ ਭਾਈ।
ਚਲੋ ਜੀ।
ਇੱਕ ਜਰਸੀ ਗਾਂ ਜੀ ਤੇ ਇੱਕ ਤੋਕੜ ਗੱਭਣ ਮੈਂਹ ਜੀ।
ਤੋਕੜ ਆ।
ਹਾਂਜੀ।
ਠੀਕ ਹੈ ਜੀ। ਖੋਲੋ ਜੀ।
ਆਹ ਵੀਰ ਜੀ ਜਰਸੀ ਗਾਂ ਸੂਈ ਜੇ, ਤਾਜੀ ਸੂਈ ਜੇ, ਨਾੜੂ ਨਾਲ।
ਇਹ ਜਰਸੀ ਵੈਸੇ ਸੂਈ ਹੈ ਵੀਰ ਜੀ? ਤਾਜੀ ਸੂਈ ਆ, ਨਾੜੂ ਨਾਲ ਆ। ਖੋਲੋ, ਤੋਰੋ ਬਾਈ, ਤੋਰੋ। ਵੇਖੋ ਜਰਸੀ ਵੱਛੀ ਆ ਗਈ ਆ, ਬਹੁਤ ਸਾਫ ਕੁਆਲਿਟੀ ਵਾਲੀ ਆ ਤੇ ਵਧੀਆ, ਤੇ ਮਗਰ ਵੀ ਵੱਛੀ ਆ ਤੇ ਨਾੜੂ ਦੇ ਜੇ ਬੱਚਾ ਆ। ਤੇ ਅੱਜ ਮਿੱਠੇ ਮਿੱਠੇ ਭਾਅ ਜੇ, ਨਿੱਕੇ ਨਿੱਕੇ। ਬਾਈ ਹੁਣੀ ਗਏ ਆ ਜਰਾ ਕੰਮ ਹੀ ਵੀਰ ਰੋਣਾ ਸੀ ਬਾਹਰੋਂ ਆਸਟ੍ਰੇਲੀਆ ਦਾ, ਮਾਸੀ ਦਾ ਮੁੰਡਾ, ਉਹ ਲੈਣ ਗਏ ਜੀ। ਲਿਆਓ ਜੀ।
ਅਜੇ ਬੋਲਾ ਇਹ ਵੀਰ ਜੀ 12 ਕਿਲੋ ਬੋਲਾ ਇਹ 12 ਕਿਲੋ।
ਬੋਲਾ। ਠੀਕ ਹੈ ਜੀ। ਤੇ ਠੰਡੀ ਸੀਲ ਭੋਲਿਆ?
ਠੰਡੀ ਠੰਡੀ, ਬਹੁਤ ਠੰਡੀ ਹੈ। ਆਹ ਵੇਖੋ,
ਠੀਕ ਹੈ ਜੀ। ਦੇਖੋ ਜੀ, ਆ ਲੈ ਆਹ ਤੇ ਗੱਲਾਂ ਹੀ ਵੱਖਰੀਆਂ ਤੇ।
ਠੰਡੀ
ਲਓ ਜੀ। ਠੀਕ ਹੈ ਜੀ। ਵੇਖੋ ਚਵਾਈਆਂ ਜਿੱਦਾਂ ਮਰਜ਼ੀ ਜੀ, ਜਿੱਥੇ ਮਰਜ਼ੀ ਖਿਲਾਰ ਕੇ ਚਲੋ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ,
ਵੇਖੋ ਜੀ, ਬਹੁਤ ਵਧੀਆ ਵੈੜ ਆ, ਠੰਡੀ ਸੀਲ ਕੁਆਲਿਟੀ ਵਾਲੀ ਤੇ ਨਿੱਕਾ ਜਿਹਾ ਭਾਅ ਜੇ ਤੇ ਵਧੀਆ ਕੁਆਲਿਟੀ ਵਾਲੀ ਜੀ। ਬਹੁਤ ਠੰਡੀ ਹੈ ਤੇ।
ਠੰਡੀ ਧੀਰੀ ਬੜੀ।
ਠੀਕ ਹੈ ਵੀਰ। ਤੇ ਵੱਛੀ ਮਗਰ ਆ ਗਈ ਆ?
ਵੱਛੀ ਹੈ ਮਗਰ।
ਮਗਰ ਵੱਛੀ ਆ। ਦੱਸੋ ਬਾਈ ਯਾਰ, ਕੀ ਮੁੱਲ ਰੱਖਿਆ ਜਿਹਦਾ?
ਮੁੱਲ ਤੇ ਵੀਰ ਜੀ 40,000 ਕਰਦੇ ਜੀ।
40,000 ਮੁੱਲ ਆ।
ਹਾਂਜੀ।
ਕਰ ਦੋ ਮਾਨ ਥੋੜਾ ਜਿਹਾ।
ਮਾਣ
ਦੱਸੋ ਭੋਲਾ ਜੀ।
ਭਾਈ 2000 ਘੱਟ ਛੋਟ ਆ, 38,000 ਰੁਪਏ।
38 ਦੀ ਨਹੀਂ, ਕਰ ਦੋ।
ਹਾਂਜੀ।
ਉਹ ਹਜ਼ਾਰ ਹੋਰ ਛੱਡ ਦਿੰਦੇ ਵੀਰ ਜੀ।
ਹਾਂਜੀ,
35,000 ਰੁਪਏ ਦੀ ਦਾਂਗੇ।
ਜੈਸ ਨੋ, ਜੈਸ ਨੋ ਬਾਈ ਕਹਿੰਦੇ 35,000 ਦੀ।
ਜੈਸ ਨੋ ਭਾਈ 35,000।
ਵੇਖੋ ਜੀ, ਅੱਜ ਦੇ ਬਾਜ਼ਾਰ ਦੇ ਵਿੱਚ ਬਹੁਤ ਸਸਤੀ ਵੱਛੀ ਮਿਲਦੀ ਆ ਜਰਸੀ, ਪਰ ਕਾਹਨੂੰ ਗੱਲਾਂ ਆ, ਨਹੀਂ ਰੇਟ ਲੱਭਦਾ।
ਠੰਡੀ ਧੀਰੀ ਭਾਈ।
ਤੇ ਠੰਡੀ ਸੀਲ ਵੱਛੀ ਆ, ਮਗਰੀ ਵੱਛੀ, ਨਾੜੂ ਤੇ ਬੱਚਾ ਜੇ ਵੇਖ ਲਓ, ਅਜੇ ਕੁਆਲਿਟੀ ਵਾਲਾ ਏ ਤੇ ਵਧੀਆ ਵੱਛੀ ਆ। ਬਹੁਤ ਸਸਤਾ ਮੁੱਲ ਆ ਬਾਈਆਂ ਦਾ, 35,000 ਦੀ ਬਾਈ ਕਹਿੰਦੇ।
ਕੱਲਾ ਕੱਲਾ ਥਣ ਲੱਗਾ ਵੀਰ ਜੀ ਵੈਸੇ।
ਹਾਂ ਹਾਂ, ਜੈਸ ਨੋ 35,000 ਦੀ ਦੇ ਦਾਂਗੇ। ਤੇ ਠੰਡੀ ਸੀਲ ਵੱਛੀ ਆ, ਕੁਆਲਿਟੀ ਵਾਲੀ, ਬਹੁਤ ਵਧੀਆ ਰੇਟ ਆ ਬਾਈ ਦਾ, 35,000 ਦੀਆਂ ਇਸ ਨੋ। ਠੀਕ ਆ ਬਾਈ ਜੀ। ਜਾਂ ਤਾਂ ਤਾਜੀ ਸੂਈ ਜੇ, ਵੇਖ ਲਓ ਜੀ। ਓਕੇ ਜੀ। ਠੀਕ ਹੈ ਬਾਈ ਜੀ, ਆਉਣ ਦੋ।
ਗਾੜੀ ਆ ਗਈ ਬਾਈ ਜੀ ਟੋਕਰ ਗੱਭਣ ਮੱਝ।
ਤੋਕੜਿਆ। ਠੀਕ ਹੈ।
ਟੋਕਰ ਗੱਭਣ।
ਇਹ ਦੁੱਧ ਡਰਾਈ ਆ?
ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨੇ ਚਿਰ ਦੀ ਗੱਭਣ ਜੇ?
ਇਹ ਵੀਰ ਜੀ 9 ਮਹੀਨਿਆਂ ਦੀ ਹੈ।
ਨੌਵਾਂ ਦੀ ਆ?
ਨੌਵਾਂ।
ਠੀਕ ਠੀਕ ਹੈ, ਫਿਰ ਥੋੜਾ ਜਿਹਾ ਟਾਈਮ ਰਹਿ ਗਿਆ ਸੂਣ ਚ ਤੇ ਤੋਕੜ ਗੱਭਣ ਵਾਧੀ ਆ। ਤੇ
ਇਹਦਾ ਬਾਈ ਨਿੱਕਾ ਜਿਹਾ ਮੁੱਲ ਕਰਨਾ।
ਇਹਦਾ ਨਿੱਕਾ ਜਿਹਾ ਮੁੱਲ ਆ।
ਨਿੱਕਾ ਜਿਹਾ।
ਵੇਖੋ ਜੀ, ਬਹੁਤ ਸਾਫ ਝੋਟੀ ਆ ਤੇ ਦੁੱਧੋਂ ਮੇਰੇ ਵੀ ਡਰਾਈ ਜੇ ਤੇ 9 ਮਹੀਨਿਆਂ ਦੀ ਬਾਈ ਕਹਿੰਦੇ ਗੱਭਣ ਆ, ਉਹ 2 ਮਹੀਨੇ ਸਾਂਭਣੀ ਪੈਣੀ ਆ। ਤੇ ਪਰ ਜਿਹਨੂੰ ਕਹਿੰਦੇ ਵੀ ਨਿੱਕਾ ਜਿਹਾ ਮੁੱਲ ਆ, ਬੰਦਾ 2 ਮਹੀਨੇ ਸਾਂਭ ਕਮੇਟੀ ਪੈਣੀ ਆ।
ਨਿੱਕਾ ਜਿਹਾ।
ਕਮੇਟੀ, ਕਮੇਟੀ।
ਕਮੇਟੀ ਪੈਣੀ ਨਾ ਹਿਸਾਬ ਨਾਲ ਕਮੇਟੀ ਪਾਲਣੀ, ਹਿਸਾਬ ਨਾਲ ਲੱਖ ਵਾਲੀ।
ਕਮੇਟੀ। ਠੰਡੀ ਬੜੀ, ਜਿੱਥੇ ਮਰਜ਼ੀ ਖਿਲਾਰ ਲਓ ਝੋਟੀ।
ਚਲੋ ਆਉਣ ਦੋ ਭਾਈ, ਲਿਆਓ, ਉਹ ਤਾਂ ਕਰਦੇ ਹਾਂ ਗੱਲਬਾਤ, ਜਾਣ ਦਿਓ। ਦੇਖੋ ਜੀ, ਬਹੁਤ ਸੋਹਣੀ ਝੋਟੀ ਆ। ਦੂਜੇ ਸੂਏ ਸੂਣੀ ਬਾਈ ਜਰਕਾ?
ਦੂਜੇ ਸੂਏ।
ਦੂਜਾ ਸੂਆ ਸੂਣੀ ਆ ਤੇ ਜਿਹਨੂੰ ਕਹਿੰਦੇ ਨਾ ਵਧੀਆ ਕੁਆਲਿਟੀ ਵਾਲੀ ਝੋਟੀ ਜੀ। ਤੇ ਚੈੱਕ ਪਾਸ ਹੈ, ਆਪਣੀ ਤਸੱਲੀ ਕਰਕੇ ਖੜੇ ਕੋਈ ਭਰਾ ਮੇਰਾ ਭਾਵੇਂ ਆਪਣਾ ਡਾਕਟਰ ਲੈ ਆਵੇ।
ਵੀਰ ਜੀ, ਜਿਹੜਾ ਮਰਜ਼ੀ ਕਰਾ ਕੇ ਚੈੱਕ ਕਰਾ ਖੜੇ।
ਠੀਕ ਹੈ ਜੀ, ਚੈੱਕ ਪਾਸ ਦੀ ਆਪਣੀ ਗਾਰੰਟੀ ਆ। ਦੱਸੋ ਬਾਈ ਜੀ ਫਿਰ ਕੀ ਮੁੱਲ ਰੱਖਿਆ ਜਿਹਦਾ?
ਇਹਦਾ ਬਾਈ ਨਿੱਕਾ ਜਿਹਾ ਮੁੱਲ ਕਰਨਾ ਵਾ।
ਹਾਂਜੀ।
ਹਾਂ ਨਾ 38,000 ਰੁਪਈਆ।
38,000 ਦੀ
ਨਹੀਂ,
ਹਾਂਜੀ।
ਕਰ ਦੋ, 35,000 ਦੀ।
35,000 ਦੀ ਦੇ ਦਾਂਗੇ। ਨਹੀਂ, 35,000।
ਲਓ ਜੀ, ਪੂਰੀ 9 ਮਹੀਨਿਆਂ ਦੀ ਚੈੱਕ ਪਾਸ ਗੱਭਣ ਹੈ ਤੇ 35,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ। ਤੇ ਵਧੀਆ ਝੋਟੀ ਆ ਕੁਆਲਿਟੀ ਵਾਲੀ ਤੇ ਪੂਰੀ ਸਾਫ ਆ। ਤੇ ਥਣਾਂ ਥੁਣਾ ਝਾਤੀ ਮਰਵਾ ਦਿੰਨੇ ਇੱਕ ਵਾਰਾਂ, ਵੇਖ ਲਓ ਜੀ। ਠੀਕ ਆ ਜੀ, ਓਕੇ ਜੀ। 35,000 ਦੀ ਹਾਂ ਨਾ ਹੀ, ਯੈਸ ਨੋ ਹੀ।
ਹਾਂ ਨਾ।
ਜੋੜਾ ਕਿੰਨੇ ਦਾ?
ਯੋਰਾ ਭਾਈ, ਯੋਰਾ ਪੂਰੇ 70,000 ਰੁਪਈਏ ਦਾ, ਪੂਰਾ 70,000।
70 ਦਾ। ਵੇਖੋ ਜੀ, ਅੱਜ ਦੇ ਬਾਜ਼ਾਰ ਦੇ ਸਮੇਂ ਵਿੱਚ ਇਹ ਚੀਜ਼ਾਂ ਨਹੀਂ ਲੱਭਦੀਆਂ। 35,000 ਦੀ ਤਾਜੀ ਸੂਈ ਜਰਸੀ ਵੱਛੀ ਆ ਤੇ 35,000 ਦੀ ਝੋਟੀ।
ਦੇਖੋ। ਹਾਂਜੀ।
ਕਮਾਲਾਂ ਕਰਤੀਆਂ ਅੱਜ ਤੇ।
ਯੋਰਾ 70,000 ਦਾ।
ਬਾਈ ਨੂੰ ਪੁੱਛਿਆ ਜੇ ਮਗਰ ਫੋਨ ਲਾ ਕੇ?
ਮੈਂ ਨਾ ਬਾਈ ਆਪੇ ਕਹਿੰਦਾ ਜੋ ਕਰਨਾ ਕਰ ਦੋ ਅੱਜ ਤੁਸੀਂ ਮਗਰੋਂ।
ਆ ਪੁੱਛਿਆ ਜੀ।
ਠੀਕ ਹੈ, ਆਪੇ ਕਰ ਦੋ।
ਉਹ ਬਾਈ ਆਏ ਗਏ ਆ ਬਾਹਰ, ਵੀਰਾਂ ਲੈਣ ਗਏ ਆ।
ਠੀਕ ਹੈ, ਲੈਣ ਗਏ ਵੀਰ ਨੂੰ। ਠੀਕ ਹੈ ਜੀ।
ਹਾਂਜੀ।
ਦੇਖੋ ਜੀ, 35-35 ਹਜ਼ਾਰ ਦੇ ਦੋਵੇਂ ਪਸ਼ੂ ਕੁਆਲਿਟੀ ਵਾਲੇ। ਲਾਈਕ, ਕਮੈਂਟ, ਸ਼ੇਅਰ। ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਐਡਰੈਸ ਦੇ ਦਿੰਦੇ ਬਾਈ ਦਾ ਪ੍ਰੋਪਰ ਪਿੰਡ ਭੋਮਾ ਤੇ ਐਡਰੈਸ ਦੇ ਦਿੰਦੇ ਆ, ਨੰਬਰ ਦੇ ਦਿੰਦੇ ਆ ਤੇ ਬਾਈ ਨਾਲ ਕਰਿਓ ਗੱਲਬਾਤ। ਦੋਵੇਂ ਹੀ ਨਿੱਕੇ ਨਿੱਕੇ ਮੁੱਲ ਦੇ ਆ, ਪਹਿਲੇ ਫੋਨ ਤੇ ਚੁੱਕ ਦੋ ਟਾਈਮ ਨਾਲ। ਠੀਕ ਹੈ ਬਾਈ ਜੀ,
ਠੀਕ ਆ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।